ਜਦੋਂ ਮੈਂ 12ਵੀਂ ਕਲਾਸ ਵਿੱਚ ਪੜ੍ਹਦਾ ਸੀ, ਮੈਨੂੰ ਇੱਕ ਕੁੜੀ ਨਾਲ ਪਿਆਰ ਹੋ ਗਿਆ। ਉਹ ਕੁੜੀ ਮੇਰੀ ਕਲਾਸ ਵਿੱਚ ਹੀ ਪੜ੍ਹਦੀ ਸੀ। ਅਸੀਂ ਇੱਕ ਦੂਜੇ ਨੂੰ ਬੜਾ ਹੀ ਚਾਹੁੰਦੇ ਸੀ, ਪਰ ਕਹਿ ਨਹੀਂ ਪਾਉਂਦੇ ਸੀ। ਫਿਰ ਹੌਲੀ-ਹੌਲੀ ਕੁੜੀ ਨੇ ਕਿਸੇ ਦੂਜੀ ਕੁੜੀ ਰਾਹੀਂ ਮੇਰੇ ਨਾਲ ਪਿਆਰ ਦਾ ਇਜ਼ਹਾਰ ਕਰ ਦਿੱਤਾ। ਮੈਂ ਤਾਂ ਉਹਨੂੰ ਪਹਿਲਾਂ ਹੀ ਚਾਹੁੰਦਾ ਸੀ। ਅਸੀਂ ਇੱਕ ਦੂਜੇ ਵੱਲ ਵੇਖਦੇ ਤਾਂ ਰਹਿੰਦੇ ਸੀ, ਪਰ ਕਹਿ ਨਹੀਂ ਪਾਉਂਦੇ ਸੀ। ਜਦੋਂ ਉਹਨੇ ਮੈਨੂੰ ਪ੍ਰਪੋਜ਼ ਕਰ ਦਿੱਤਾ ਤਾਂ ਮੈਂ ਝੱਟ ਹੀ ਹਾਂ ਕਰ ਦਿੱਤੀ, ਕਿਉਂਕਿ ਮੈਂ ਤਾਂ ਆਪ ਉਹਨੂੰ ਬੜਾ ਚਾਹੁੰਦਾ ਸੀ। ਕੁੜੀ ਦਾ ਨਾਮ ਗੋਪੀ ਸੀ। ਦੇਖਣ ਵਿੱਚ ਬੜੀ ਸੋਹਣੀ ਸੁਨੱਖੀ ਸੀ। ਉਹ ਤਾਂ ਮੇਰੇ ਨਾਲੋਂ ਕਾਫੀ ਜ਼ਿਆਦਾ ਸੋਹਣੀ ਸੀ। ਮੈਨੂੰ ਨਹੀਂ ਲੱਗਦਾ ਸੀ ਕਿ ਉਹ ਮੈਨੂੰ ਪਸੰਦ ਕਰਦੀ ਹੋਊ, ਪਰ ਜਦੋਂ ਉਹਨੇ ਪ੍ਰਪੋਜ਼ ਕੀਤਾ ਤਾਂ ਮੈਂ ਹੈਰਾਨ ਰਹਿ ਗਿਆ। ਅਸੀਂ ਦੋਵੇਂ ਇੱਕ ਦੂਜੇ ਨਾਲ ਬੜਾ ਪਿਆਰ ਕਰਨ ਲੱਗ ਪਏ। ਮੇਰਾ ਨਾਮ ਗੁਰੀ ਆ। ਅਸੀਂ ਦੋਵੇਂ ਇੱਕ ਦੂਜੇ ਨਾਲ ਫੋਨ 'ਤੇ ਗੱਲਾਂ ਬਾਤਾਂ ਕਰਦੇ ਰਹਿੰਦੇ ਸੀ ਤੇ ਸਾਡੀਆਂ ਚੈਟਾਂ ਵੀ ਚੱਲਦੀਆਂ ਰਹਿੰਦੀਆਂ ਸੀ, ਕਿਉਂਕਿ ਗੋਪੀ ਕੋਲ ਆਪਣਾ ਫੋਨ ਸੀ। ਅਸੀਂ ਦੋਵੇਂ 9ਵੀਂ ਕਲਾਸ ਤੋਂ ਇਕੱਠੇ ਪੜ੍ਹਦੇ ਸੀ, ਪਰ ਇੱਕ ਦੂਜੇ ਨਾਲ ਇਜ਼ਹਾਰ ਨਹੀਂ ਕਰ ਸਕੇ। ਮੈਂ ਤਾਂ ਉਦੋਂ ਦਾ ਉਹਦੇ ਵੱਲ ਵੇਖਦਾ ਰਹਿੰਦਾ ਸੀ, ਉਦੋਂ ਦਾ ਪਸੰਦ ਕਰਦਾ ਸੀ, ਪਰ ਉਹ ਮੈਨੂੰ 11ਵੀਂ ਕਲਾਸ ਤੋਂ ਪਸੰਦ ਕਰਨ ਲੱਗੀ, ਕਿਉਂਕਿ ਪਹਿਲਾਂ ਉਹਨੇ ਮੇਰੇ ਵੱਲ ਕਦੇ ਧਿਆਨ ਨਹੀਂ ਦਿੱਤਾ ਸੀ। ਸਾਡੀ ਗੱਲਬਾਤ ਚੱਲਦੀ ਰਹੀ। ਇੱਕ ਦੋ ਜਣਿਆਂ ਨੂੰ ਇਹ ਪਤਾ ਸੀ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਕਿ ਸਕੂਲ ਵਿੱਚ ਸਾਰਿਆਂ ਨੂੰ ਪਤਾ ਲੱਗੇ, ਤੇ ਸਕੂਲ ਵਿੱਚ ਕੋਈ ਵੀ ਗੱਲ ਹੁੰਦੀ ਸੀ ਤਾਂ ਇੱਕ ਮਿੰਟ ਵਿੱਚ ਉੱਡ ਜਾਂਦੀ ਸੀ ਤੇ ਸਕੂਲ ਦੇ ਟੀਚਰਾਂ ਤੱਕ ਪਹੁੰਚ ਜਾਂਦੀ ਸੀ। ਇੱਕ ਦਿਨ ਮੈਂ ਗੋਪੀ ਨੂੰ ਪੁੱਛਣ ਲੱਗਾ ਕਿ ਤੂੰ ਅੱਗੇ ਪੜ੍ਹਾਈ ਕਿੱਥੇ ਕਰਨੀ ਆ? ਉਹ ਕਹਿਣ ਲੱਗੀ, ਘਰਦਿਆਂ ਦਾ ਕੁਝ ਨਹੀਂ ਪਤਾ ਮੈਨੂੰ ਅੱਗੇ ਪੜ੍ਹਾਈ ਕਰਵਾਉਣਗੇ ਵੀ ਜਾਂ ਨਹੀਂ, ਕਿਉਂਕਿ ਉਹਦੇ ਘਰਦਿਆਂ ਦੀ ਸੋਚ ਇੱਦਾਂ ਦੀ ਹੀ ਸੀ, ਕੁੜੀਆਂ ਨੂੰ ਜ਼ਿਆਦਾ ਪੜ੍ਹਾਉਣ 'ਚ ਇੰਟਰਸਟ ਨਹੀਂ ਰੱਖਦੇ ਸੀ, ਉਹ ਜ਼ਮਾਨੇ ਤੋਂ ਡਰਦੇ ਸੀ। ਇਹ ਗੱਲਾਂ ਮੈਨੂੰ ਗੋਪੀ ਦੱਸਦੀ ਰਹਿੰਦੀ ਸੀ, ਪਰ ਮੈਂ ਚਾਹੁੰਦਾ ਸੀ ਕਿ ਅਸੀਂ ਦੋਵੇਂ ਅੱਗੇ ਕਾਲਜ ਦੇ ਵਿੱਚ ਵੀ ਇਕੱਠੇ ਹੀ ਪੜ੍ਹੀਏ ਤੇ ਪੜ੍ਹਨ ਤੋਂ ਬਾਅਦ ਅਸੀਂ ਕਿਸੇ ਜੌਬ 'ਤੇ ਲੱਗ ਜਾਈਏ ਤੇ ਫਿਰ ਵਿਆਹ ਕਰਵਾ ਲਈਏ। ਮੈਂ ਤਾਂ ਇੰਨੀਆਂ ਗੱਲਾਂ ਸੋਚਦਾ ਰਹਿੰਦਾ ਸੀ, ਉਹ ਵੀ ਮੇਰੀਆਂ ਗੱਲਾਂ 'ਤੇ ਹੱਸਣ ਲੱਗ ਜਾਂਦੀ ਸੀ। ਉਹ ਕਹਿ ਦਿੰਦੀ ਸੀ ਕਿ ਬੜਾ ਅੱਗੇ ਦੀ ਅੱਗੇ ਸੋਚਣ ਲੱਗ ਜਾਂਦਾ, ਕੀ ਪਤਾ ਕਿ ਕੀ ਹੋਣਾ ਕੀ ਨਹੀਂ ਹੋਣਾ। ਮੈਂ ਕਿਹਾ ਕਿ ਆਪਾਂ ਨੂੰ ਆਪਣੇ ਫਿਊਚਰ ਸੋਚਣਾ ਹੀ ਪੈਂਦਾ ਆ, ਜੇ ਅੱਗੇ ਸੋਚਾਂਗੇ ਫੇਰ ਹੀ ਕੁਝ ਕਰਾਂਗੇ, ਸੋਚੇ ਬਿਨਾਂ ਤਾਂ ਕੁਝ ਵੀ ਨਹੀਂ ਹੁੰਦਾ। ਇਸ ਤਰ੍ਹਾਂ ਸਾਡੀਆਂ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਸੀ। ਮੈਂ ਕਈ ਵਾਰ ਗੋਪੀ ਨੂੰ ਕਿਹਾ ਸੀ ਕਿ ਮੇਰਾ ਤੈਨੂੰ ਇਕੱਲੇ ਮਿਲਣ ਨੂੰ ਬੜਾ ਦਿਲ ਕਰਦਾ, ਪਰ ਉਹ ਕਹਿੰਦੀ ਸੀ ਕਿ ਇੱਦਾਂ ਦਾ ਕੰਮ ਨਹੀਂ ਕਰਨਾ, ਮੈਂ ਨਹੀਂ ਚਾਹੁੰਦੀ ਕਿ ਆਪਣੀ ਕਿਸੇ ਕਿਸਮ ਦੀ ਬਦਨਾਮੀ ਹੋਵੇ, ਕਿਉਂਕਿ ਮੈਂ ਕਦੇ ਇਕੱਲੀ ਗਈ ਹੀ ਨਹੀਂ। ਪਰ ਮੈਂ ਉਹਨੂੰ ਵਾਰ-ਵਾਰ ਕਹਿੰਦਾ ਰਹਿੰਦਾ ਸੀ ਕਿ ਮੈਂ ਕਿਹੜਾ ਤੇਰੇ ਨਾਲ ਕੁਝ ਗਲਤ ਕਰਨ ਲੱਗਿਆ ਆ, ਪਰ ਉਹ ਨਹੀਂ ਮੰਨਦੀ ਸੀ। ਮੈਂ ਤਾਂ ਉਹਨੂੰ ਮਿਲਣ ਦੀ ਜ਼ਿੱਦ ਫੜ ਲਈ ਸੀ। ਇੱਕ ਦਿਨ ਮੈਂ ਗੋਪੀ ਨੂੰ ਮਨਾ ਹੀ ਲਿਆ, ਉਹ ਮੈਨੂੰ ਇਕੱਲੇ ਮਿਲਣ ਲਈ ਮੰਨ ਗਈ। ਅਸੀਂ ਦੋਵਾਂ ਨੇ ਪ੍ਰੋਗਰਾਮ ਬਣਾਇਆ ਕਿ ਆਪਾਂ ਕਿਸੇ ਸ਼ਹਿਰ ਵਿੱਚ ਮਿਲਦੇ ਹਾਂ। ਗੋਪੀ ਕਹਿਣ ਲੱਗੀ ਕਿ ਛੁੱਟੀਆਂ ਵਿੱਚ ਮੇਰੇ ਮਾਮੇ ਦੀ ਕੁੜੀ ਸਾਡੇ ਕੋਲ ਰਹਿਣ ਆਊਗੀ ਤੇ ਉਹ ਪਾਰਲਰ ਦਾ ਕੋਰਸ ਕਰਨ ਸ਼ਹਿਰ ਜਾਂਦੀ ਆ, ਮੈਂ ਇੱਕ ਦਿਨ ਉਹਦੇ ਨਾਲ ਆ ਜਾਊਂਗੀ, ਉਹ ਛੁੱਟੀਆਂ ਵਿੱਚ ਸਾਡੇ ਕੋਲ ਰਹਿ ਕੇ ਪਾਰਲਰ ਦਾ ਕੋਰਸ ਕਰੂਗੀ, ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਉਹਦੇ ਨਾਲ ਕਿਸੇ ਦਿਨ ਆ ਜਾਵਾਂ। ਮੈਂ ਕਿਹਾ ਠੀਕ ਆ, ਤੂੰ ਆਪਣੇ ਘਰਦਿਆਂ ਨੂੰ ਪੁੱਛ ਲੈ। ਫਿਰ ਛੁੱਟੀਆਂ ਹੋ ਗਈਆਂ ਸੀ। ਹੁਣ ਮੈਨੂੰ ਬੜੀ ਕਾਹਲੀ ਲੱਗੀ ਸੀ ਕਿ ਕਦੋਂ ਅਸੀਂ ਦੋਵੇਂ ਮਿਲੀਏ।
ਗੋਪੀ ਇੰਨੀ ਜ਼ਿਆਦਾ ਸੰਗਾਊ ਸੀ ਕਿ ਉਹ ਆਪਣੇ ਘਰਦਿਆਂ ਤੋਂ ਇਹ ਗੱਲ ਪੁੱਛਣ ਤੋਂ ਵੀ ਬੜੀ ਸੰਗਦੀ ਸੀ ਤੇ ਡਰਦੀ ਵੀ ਸੀ। ਮੈਂ ਤਾਂ ਕਿਸਮਤ ਵਾਲਾ ਸੀ ਜੋ ਮੈਨੂੰ ਇੰਨੀ ਚੰਗੀ ਕੁੜੀ ਮਿਲੀ ਸੀ ਜਿਹਨੂੰ ਘਰਦਿਆਂ ਦਾ ਇੰਨਾ ਡਰ ਸੀ, ਨਹੀਂ ਤਾਂ ਅੱਜ ਕੱਲ੍ਹ ਕੁੜੀਆਂ ਘਰਦਿਆਂ ਤੋਂ ਬਿਲਕੁਲ ਨਹੀਂ ਡਰਦੀਆਂ। ਫਿਰ ਹੌਲੀ-ਹੌਲੀ ਉਹਨੇ ਆਪਣੀ ਮੰਮੀ ਨੂੰ ਪੁੱਛ ਲਿਆ ਸੀ ਕਿ ਮੈਂ ਸੀਰਤ ਨਾਲ, ਜੋ ਉਹਦੇ ਮਾਮੇ ਦੀ ਕੁੜੀ ਸੀ, ਉਹਦੇ ਨਾਲ ਸ਼ਹਿਰ ਜਾ ਆਇਆ ਵਾਂ, ਮੈਂ ਵੀ ਵੇਖਦੀ ਹਾਂ ਪਾਰਲਰ ਵਿੱਚ ਕਿੱਦਾਂ ਕੰਮ ਕਰਦੀਆਂ ਨੇ। ਸੀਰਤ ਨੂੰ ਸਾਡੀ ਗੱਲਬਾਤ ਬਾਰੇ ਪਤਾ ਸੀ ਤੇ ਉਹ ਗੋਪੀ ਦੀ ਚੰਗੀ ਫਰੈਂਡ ਸੀ। ਗੋਪੀ ਉਹਦੇ ਨਾਲ ਹਰ ਗੱਲ ਕਰ ਲੈਂਦੀ ਸੀ। ਸੀਰਤ ਦਾ ਬ੍ਰੇਕਅਪ ਹੋਇਆ ਹੋਇਆ ਸੀ, ਇਹ ਗੱਲ ਮੈਨੂੰ ਗੋਪੀ ਨੇ ਦੱਸੀ ਸੀ। ਸੀਰਤ ਇਸ ਗੱਲ ਤੋਂ ਬੜੀ ਦੁਖੀ ਰਹਿੰਦੀ ਸੀ। ਫਿਰ ਅਗਲੇ ਦਿਨ ਅਸੀਂ ਦੋਵਾਂ ਨੇ ਮਿਲਣਾ ਸੀ ਤੇ ਮੈਂ ਤੇ ਗੋਪੀ ਅਗਲੇ ਦਿਨ ਸ਼ਹਿਰ ਵਿੱਚ ਕੌਫੀ ਸ਼ਾਪ 'ਤੇ ਮਿਲੇ ਸੀ। ਸੀਰਤ ਵੀ ਉਹਦੇ ਨਾਲ ਆਈ ਸੀ। ਸੀਰਤ ਬੜੀ ਹਾਈ-ਫਾਈ ਸੀ, ਉਹਨੇ ਜੀਨ ਟੌਪ ਪਾਇਆ ਹੋਇਆ ਸੀ, ਪਰ ਮੇਰੀ ਗੋਪੀ ਤਾਂ ਭੋਲੀ ਭੰਡਾਰੀ ਜਿਹੀ ਸੂਟ ਸਲਵਾਰ ਪਾ ਕੇ ਆਈ ਸੀ, ਪਰ ਮੈਨੂੰ ਉਹ ਇੱਦਾਂ ਹੀ ਬੜੀ ਸੋਹਣੀ ਲੱਗਦੀ ਸੀ ਤੇ ਉਹ ਬੜੀ ਸੋਹਣੀ ਸੁਨੱਖੀ ਸੀ। ਅਸੀਂ ਦੋਵੇਂ ਜਦੋਂ ਕੌਫੀ ਸ਼ਾਪ 'ਤੇ ਮਿਲੇ ਤਾਂ ਅਸੀਂ ਦੋਵੇਂ ਚੁੱਪ ਕਰਕੇ ਬੈਠੇ ਸੀ। ਸੀਰਤ ਸਾਨੂੰ ਦੋਵਾਂ ਨੂੰ ਮਜ਼ਾਕ ਕਰਨ ਲੱਗੀ ਕਿ ਤੁਸੀਂ ਦੋਵੇਂ ਮਿਲਣ ਆਏ ਹੋ ਤਾਂ ਇੰਨਾ ਚੁੱਪ-ਚੁੱਪ ਕਿਉਂ ਬੈਠੇ ਹੋ? ਤੁਸੀਂ ਤਾਂ ਇੱਕ ਦੂਜੇ ਤੋਂ ਇੱਦਾਂ ਸੰਗ ਰਹੇ ਹੋ ਜਿਵੇਂ ਪਹਿਲੀ ਵਾਰ ਮਿਲੇ ਹੋਵੋ। ਮੈਂ ਕਿਹਾ ਹਾਂਜੀ, ਮੈਂ ਤੇ ਗੋਪੀ ਪਹਿਲੀ ਵਾਰੀ ਮਿਲੇ ਹਾਂ। ਉਹ ਹੱਸਣ ਲੱਗ ਪਈ ਤੇ ਕਹਿੰਦੀ ਮੇਰਾ ਮਤਲਬ ਇਹ ਆ ਕਿ ਤੁਸੀਂ ਤਾਂ ਇਸ ਤਰ੍ਹਾਂ ਕਰ ਰਹੇ ਹੋ ਜਿਵੇਂ ਇੱਕ ਦੂਜੇ ਨੂੰ ਪਹਿਲੀ ਵਾਰ ਵੇਖਿਆ ਹੋਵੇ। ਤੁਸੀਂ ਸਕੂਲ ਵਿੱਚ ਰੋਜ਼ ਤਾਂ ਇੱਕ ਦੂਜੇ ਨੂੰ ਵੇਖਦੇ ਹੀ ਹੋ, ਫਿਰ ਇੰਨਾ ਕਿਉਂ ਸੰਗ ਰਹੇ ਹੋ? ਹੁਣ ਸ਼ਾਇਦ ਸੀਰਤ ਕਰਕੇ ਅਸੀਂ ਦੋਨੇ ਇੱਕ ਦੂਜੇ ਕੋਲੋਂ ਸੰਗ ਰਹੇ ਸੀ, ਕਿਉਂਕਿ ਸੀਰਤ ਦੇ ਸਾਹਮਣੇ ਸਾਨੂੰ ਗੱਲ ਕਰਨੀ ਥੋੜ੍ਹੀ ਔਖੀ ਲੱਗਦੀ ਸੀ। ਸੀਰਤ ਕਹਿਣ ਲੱਗੀ ਕਿਤੇ ਮੇਰਾ ਅੜਿੱਕਾ ਤਾਂ ਨਹੀਂ ਮੰਨ ਰਹੇ? ਮੈਂ ਕਿਹਾ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਪਰ ਮੈਂ ਚਾਹੁੰਦਾ ਸੀ ਕਿ ਸੀਰਤ ਇੱਥੋਂ ਉੱਠ ਕੇ ਚਲੀ ਜਾਵੇ, ਪਰ ਮੈਂ ਕਹਿ ਨਹੀਂ ਸਕਦਾ ਸੀ। ਸੀਰਤ ਕਹਿਣ ਲੱਗੀ ਕਿ ਚੱਲ ਮੈਂ ਚੱਲਦੀ ਹਾਂ, ਤੁਸੀਂ ਗੱਲਾਂ ਬਾਤਾਂ ਕਰੋ, ਮੈਂ ਪਾਰਲਰ 'ਤੇ ਜਾਂਦੀ ਹਾਂ। ਪਰ ਗੋਪੀ ਨੇ ਉਹਨੂੰ ਉੱਥੋਂ ਨਾ ਜਾਣ ਦਿੱਤਾ। ਉਹ ਕਹਿਣ ਲੱਗੀ ਕਿ ਮੈਨੂੰ ਡਰ ਲੱਗਦਾ, ਤੂੰ ਇੱਥੇ ਹੀ ਰਹਿ। ਜਦੋਂ ਉਹਨੇ ਸੀਰਤ ਨੂੰ ਕਿਹਾ ਕਿ ਮੈਨੂੰ ਡਰ ਲੱਗਦਾ, ਮੈਨੂੰ ਉਹਦੀ ਇਹ ਗੱਲ 'ਤੇ ਬੜਾ ਗੁੱਸਾ ਆਇਆ ਕਿ ਮੇਰੇ ਕੋਲੋਂ ਉਹਨੂੰ ਕਾਹਦਾ ਡਰ ਆ, ਪਰ ਮੈਂ ਚੁੱਪ ਰਿਹਾ। ਫਿਰ ਅਸੀਂ ਖਾਣ ਲਈ ਕੁਝ ਮੰਗਵਾਇਆ ਤੇ ਖਾਂਦੇ ਖਾਂਦੇ ਥੋੜ੍ਹੀਆਂ ਗੱਲਾਂ ਬਾਤਾਂ ਵੀ ਕੀਤੀਆਂ। ਮੈਨੂੰ ਹੀ ਗੱਲ ਸ਼ੁਰੂ ਕਰਨੀ ਪਈ, ਗੋਪੀ ਤਾਂ ਸੰਗ ਰਹੀ ਸੀ। ਮੈਂ ਉਹਦੇ ਨਾਲ ਥੋੜ੍ਹੀਆਂ ਬਹੁਤੀਆਂ ਗੱਲਾਂ ਬਾਤਾਂ ਕੀਤੀਆਂ ਤੇ ਨਾਲ ਨਾਲ ਅਸੀਂ ਖਾਧਾ ਪੀਤਾ। ਮੈਂ ਹੀ ਜ਼ਿਆਦਾ ਗੱਲਾਂ ਕਰੀ ਜਾ ਰਿਹਾ ਸੀ, ਗੋਪੀ ਤਾਂ ਮੇਰੇ ਕੋਲੋਂ ਸੰਗੀ ਜਾਂਦੀ ਸੀ। ਮੈਨੂੰ ਤਾਂ ਸਮਝ ਨਹੀਂ ਲੱਗ ਰਿਹਾ ਸੀ ਕਿ ਉਹ ਇੰਨਾ ਕਿਉਂ ਸੰਗ ਰਹੀ ਆ। ਪਰ ਉਹ ਪਲ ਮੈਨੂੰ ਬੜੇ ਵਧੀਆ ਲੱਗੇ, ਕਿਉਂਕਿ ਮੈਨੂੰ ਗੋਪੀ ਨਾਲ ਪਹਿਲੀ ਮੁਲਾਕਾਤ ਵਿੱਚ ਹੋਰ ਵੀ ਪਿਆਰ ਹੋ ਗਿਆ। ਮੈਨੂੰ ਉਹ ਹੋਰ ਵੀ ਪਿਆਰੀ ਲੱਗ ਰਹੀ ਸੀ। ਉਹ ਬੜੀ ਸਾਦਗੀ ਵਿੱਚ ਸੀ, ਪਰ ਫਿਰ ਵੀ ਮੈਨੂੰ ਬੜੀ ਪਿਆਰੀ ਲੱਗ ਰਹੀ ਸੀ। ਦਿਲ ਕਰਦਾ ਸੀ ਮੈਂ ਉਹਨੂੰ ਜੱਫੀ ਪਾ ਲਵਾਂ, ਪਰ ਮੈਂ ਇੱਦਾਂ ਦਾ ਕੁਝ ਨਹੀਂ ਕਰਨਾ ਚਾਹੁੰਦਾ ਸੀ, ਕਿਉਂਕਿ ਉਹ ਪਹਿਲਾਂ ਹੀ ਡਰਦੀ ਸੀ ਕਿ ਆਪਾਂ ਉਸੇ ਹਿਸਾਬ ਨਾਲ ਹੀ ਮਿਲਣਾ। ਮੈਂ ਉਹਨੂੰ ਇਸੇ ਸ਼ਰਤ 'ਤੇ ਮਨਾਇਆ ਸੀ ਕਿ ਮੈਂ ਤੈਨੂੰ ਟੱਚ ਵੀ ਨਹੀਂ ਕਰੂੰਗਾ।
ਆਪਾਂ ਸਿਰਫ ਬੈਠ ਕੇ ਗੱਲਾਂ ਬਾਤਾਂ ਕਰਨੀਆਂ ਨੇ ਤੇ ਇਕੱਠੇ ਬੈਠ ਕੇ ਖਾਣਾ ਖਾਣਾ, ਹੋਰ ਕੁਝ ਨਹੀਂ। ਸੀਰਤ ਮੇਰੇ ਨਾਲ ਕਾਫੀ ਗੱਲਾਂ ਕਰ ਰਹੀ ਸੀ। ਸੀਰਤ ਕਾਫੀ ਖੁੱਲ੍ਹੇ ਸੁਭਾਅ ਦੀ ਸੀ, ਉਹ ਘੱਟ ਹੀ ਸੰਗਦੀ ਸੀ। ਉਹਨੇ ਮੇਰੇ ਨਾਲ ਕਾਫੀ ਗੱਲਾਂ ਕੀਤੀਆਂ ਤੇ ਮੇਰੇ ਬਾਰੇ ਕਾਫੀ ਕੁਝ ਪੁੱਛ ਰਹੀ ਸੀ। ਮੈਂ ਉਹਨੂੰ ਦੱਸਿਆ ਕਿ ਗੋਪੀ ਨੂੰ ਮੈਂ ਕਾਫੀ ਟਾਈਮ ਦਾ ਪਸੰਦ ਕਰਦਾ, ਪਰ ਮੈਂ ਕਹਿ ਨਹੀਂ ਪਾ ਰਿਹਾ ਸੀ, ਪਰ ਗੋਪੀ ਨੇ ਮੈਨੂੰ ਪ੍ਰਪੋਜ਼ ਕਰ ਦਿੱਤਾ। ਉਹ ਕਹਿਣ ਲੱਗੀ, ਇੰਨਾ ਸੰਗਦੀ ਆ, ਇਹਨੇ ਤੁਹਾਨੂੰ ਕਿਵੇਂ ਪ੍ਰਪੋਜ਼ ਕਰ ਦਿੱਤਾ? ਮੈਂ ਕਿਹਾ, ਇਹਨੇ ਕਿਸੇ ਕੁੜੀ ਨੂੰ ਦੱਸਿਆ ਸੀ ਕਿ ਮੈਂ ਗੁਰੀ ਨੂੰ ਪਸੰਦ ਕਰਦੀ ਹਾਂ, ਬਸ ਉਸ ਕੁੜੀ ਨੇ ਅੱਗੇ ਦੀ ਅੱਗੇ ਮੇਰੇ ਤੱਕ ਇਹ ਗੱਲ ਪਹੁੰਚਾ ਦਿੱਤੀ। ਫਿਰ ਇੱਕ ਦਿਨ ਇਹਨੇ ਆਪ ਹੀ ਮੈਨੂੰ ਕਹਿ ਦਿੱਤਾ। ਮੈਂ ਤਾਂ ਹੈਰਾਨ ਰਹਿ ਗਿਆ ਕਿ ਇਹ ਇੰਨਾ ਸੰਗਦੀ ਆ, ਪਤਾ ਨਹੀਂ ਇਹਦੇ ਵਿੱਚ ਉਸ ਦਿਨ ਕਿਵੇਂ ਹਿੰਮਤ ਆ ਗਈ ਸੀ। ਗੋਪੀ ਮੇਰੀਆਂ ਗੱਲਾਂ ਸੁਣ ਕੇ ਹੱਸ ਰਹੀ ਸੀ। ਉਹ ਹੱਸਦੀ ਹੋਈ ਬੜੀ ਪਿਆਰੀ ਲੱਗ ਰਹੀ ਸੀ। ਅਸੀਂ ਤਕਰੀਬਨ 1 ਘੰਟਾ ਉੱਥੇ ਬੈਠੇ ਰਹੇ। ਉਸ ਤੋਂ ਬਾਅਦ ਗੋਪੀ ਤੇ ਸੀਰਤ ਸਲੂਨ ਤੇ ਚੱਲੀਆਂ ਗਈਆਂ। ਮੇਰੇ ਲਈ ਉਹ ਪਲ ਬੜੇ ਯਾਦਗਾਰ ਬਣ ਗਏ, ਕਿਉਂਕਿ ਮੇਰੀ ਬੜੇ ਟਾਈਮ ਦੀ ਰੀਝ ਸੀ ਕਿ ਮੈਂ ਨੇੜੇ ਬੈਠ ਕੇ ਗੋਪੀ ਨਾਲ ਗੱਲਾਂ ਕਰਾਂ ਤੇ ਮੇਰੀ ਰੀਝ ਪੂਰੀ ਹੋ ਗਈ ਸੀ। ਫਿਰ ਮੈਂ ਵੀ ਆਪਣੇ ਘਰ ਵਾਪਸ ਚਲਾ ਗਿਆ ਸੀ। ਘਰ ਵਾਪਸ ਜਾ ਕੇ ਮੈਂ ਗੋਪੀ ਨੂੰ ਫੋਨ ਕੀਤਾ। ਮੈਂ ਗੋਪੀ ਨੂੰ ਕਿਹਾ ਕਿ ਤੂੰ ਮੈਨੂੰ ਬੜੀ ਸੋਹਣੀ ਲੱਗ ਰਹੀ ਸੀ। ਗੋਪੀ ਮੈਨੂੰ ਕਹਿਣ ਲੱਗੀ, ਜਦੋਂ ਵੀ ਤੁਸੀਂ ਮੇਰੇ ਨਾਲ ਗੱਲ ਕਰਦੇ ਹੋ ਤਾਂ ਤੁਸੀਂ ਮੈਨੂੰ ਇਹ ਗੱਲ ਕਹਿੰਦੇ ਹੋ ਕਿ ਤੂੰ ਬੜੀ ਸੋਹਣੀ ਆ। ਮੈਨੂੰ ਪੁੱਛ ਕੇ ਵੇਖੋ, ਤੁਸੀਂ ਵੀ ਬੜੇ ਸੋਹਣੇ ਹੋ, ਤੁਸੀਂ ਮੇਰੇ ਲਈ ਬਹੁਤ ਅਹਿਮੀਅਤ ਰੱਖਦੇ ਹੋ, ਮੈਂ ਤੁਹਾਡੇ ਬਿਨਾਂ ਕਦੇ ਨਹੀਂ ਰਹਿ ਸਕਦੀ, ਤੁਸੀਂ ਮੇਰੀ ਜ਼ਿੰਦਗੀ ਬਣ ਗਏ ਹੋ, ਤੁਹਾਡੇ ਵਰਗਾ ਮੁੰਡਾ ਮੈਨੂੰ ਕਦੇ ਵੀ ਨਹੀਂ ਮਿਲਣਾ। ਮੈਂ ਬਹੁਤ ਖੁਸ਼ਕਿਸਮਤ ਹਾਂ ਜੋ ਤੁਸੀਂ ਮੇਰੀ ਜ਼ਿੰਦਗੀ ਵਿੱਚ ਆਏ। ਮੈਂ ਗੋਪੀ ਨੂੰ ਕਿਹਾ ਕਿ ਜਦੋਂ ਮੈਂ ਉੱਥੇ ਆਇਆ ਸੀ ਉਦੋਂ ਤਾਂ ਤੂੰ ਕੁਝ ਬੋਲਦੀ ਨਹੀਂ ਸੀ, ਇਹ ਗੱਲਾਂ ਉਦੋਂ ਬੋਲਣੀਆਂ ਸੀ। ਉਹ ਹੱਸਣ ਲੱਗ ਪਈ। ਉਹ ਕਹਿਣ ਲੱਗੀ, ਇਹ ਤਾਂ ਆਪਣੀਆਂ ਪਰਸਨਲ ਗੱਲਾਂ ਨੇ, ਇਹ ਗੱਲਾਂ ਸੀਰਤ ਦੇ ਸਾਹਮਣੇ ਥੋੜ੍ਹੀ ਕਰਨੀਆਂ ਸੀ। ਮੈਂ ਕਿਹਾ, ਇਹ ਤਾਂ ਮੇਰੀ ਤਾਰੀਫ ਸੀ ਜੋ ਤੂੰ ਸੀਰਤ ਸਾਹਮਣੇ ਕਰ ਦਿੰਦੀ। ਮੈਂ ਕਿਹਾ, ਚੱਲ ਕੋਈ ਗੱਲ ਨਹੀਂ, ਜਦੋਂ ਅਗਲੀ ਮੁਲਾਕਾਤ ਹੋਊਗੀ ਤਾਂ ਮੇਰੇ ਨਾਲ ਖੁੱਲ੍ਹ ਕੇ ਗੱਲਾਂ ਕਰੀਂ। ਗੋਪੀ ਕਹਿਣ ਲੱਗੀ, ਇਹ ਤਾਂ ਮੈਂ ਤੁਹਾਡੇ ਜ਼ਿਆਦਾ ਕਹਿਣ 'ਤੇ ਤੁਹਾਨੂੰ ਮਿਲਣ ਆ ਗਈ, ਇਹੋ ਜਿਹੇ ਰਿਸਕ ਮੈਂ ਨਹੀਂ ਲੈਣਾ ਚਾਹੁੰਦੀ। ਕੋਈ ਗੱਲ ਨਹੀਂ, ਥੋੜ੍ਹਾ ਟਾਈਮ ਤੱਕ ਆਪਾਂ ਅੰਗੇਜਮੈਂਟ ਕਰਵਾ ਲਵਾਂਗੇ, ਫਿਰ ਆਪਾਂ ਨੂੰ ਕੋਈ ਡਰ ਨਹੀਂ ਹੋਊਗਾ। ਮੈਂ ਕਿਹਾ, ਪਰ ਜਿਹੜਾ ਪਹਿਲਾਂ ਮਿਲਣ ਦਾ ਸਵਾਦ ਆ ਉਹ ਵੱਖਰਾ ਹੀ ਹੁੰਦਾ, ਯਾਦਾਂ ਸਾਰੀ ਉਮਰ ਯਾਦ ਰਹਿੰਦੀਆਂ ਨੇ, ਇਹ ਇੱਕ ਮੂਮੈਂਟ ਹੀ ਹੁੰਦਾ ਆ ਜੋ ਆਪਾਂ ਯਾਦ ਕਰਿਆ ਕਰਾਂਗੇ। ਗੋਪੀ ਕਹਿਣ ਲੱਗੀ, ਜ਼ਿਆਦਾ ਗੱਲਾਂ ਨਾ ਕਰੋ, ਮੈਂ ਹੁਣ ਤੁਹਾਨੂੰ ਮਿਲਣ ਨਹੀਂ ਆਉਣਾ। ਮੈਂ ਕਿਹਾ, ਚੱਲ ਕੋਈ ਨਾ, ਉਹ ਤਾਂ ਮੈਂ ਤੈਨੂੰ ਹੌਲੀ ਹੌਲੀ ਮਨਾ ਹੀ ਲਊਂਗਾ, ਜਿਸ ਤਰ੍ਹਾਂ ਤੈਨੂੰ ਅੱਜ ਮਨਾ ਲਿਆ ਇਸ ਤਰ੍ਹਾਂ ਹੀ ਫਿਰ ਮਨਾ ਲੂੰਗਾ, ਮੈਨੂੰ ਪਤਾ ਤੈਨੂੰ ਕਿੱਦਾਂ ਮਨਾਉਣਾ ਆ। ਫਿਰ ਉਹ ਮੇਰੀਆਂ ਗੱਲਾਂ ਸੁਣ ਕੇ ਹੱਸਣ ਲੱਗ ਪਈ। ਗੋਪੀ ਮੈਨੂੰ ਕਹਿਣ ਲੱਗੀ ਕਿ ਸੀਰਤ ਤੁਹਾਡਾ ਨੰਬਰ ਮੰਗਦੀ ਸੀ, ਦੇ ਦੇਵਾਂ? ਮੈਂ ਕਿਹਾ, ਉਹਨੇ ਮੇਰਾ ਨੰਬਰ ਕੀ ਕਰਨਾ? ਉਹ ਕਹਿਣ ਲੱਗੀ ਕਿ ਕਈ ਵਾਰ ਲੋੜ ਪੈ ਜਾਂਦੀ ਆ। ਮੈਂ ਕਿਹਾ, ਲੋੜ ਕੀ ਪੈਣੀ ਆ, ਚੱਲ ਤੂੰ ਇੱਦਾਂ ਕਰ, WhatsApp 'ਤੇ ਗਰੁੱਪ ਬਣਾ ਲਾ, ਉਹਦੇ 'ਤੇ ਉਹਦਾ ਨੰਬਰ ਐਡ ਕਰ ਲਾ, ਜੋ ਗੱਲ ਕਰਨੀ ਆ ਤੇਰੇ ਸਾਹਮਣੇ ਕਰ ਲਿਆ ਕਰੂਗੀ, ਇੱਦਾਂ ਨੰਬਰ ਦੇਣਾ ਚੰਗਾ ਨਹੀਂ ਲੱਗਦਾ।
ਗੋਪੀ ਹੱਸਣ ਲੱਗੀ ਤੇ ਕਹਿਣ ਲੱਗੀ, ਇਸ ਵਿੱਚ ਤਾਂ ਮੈਨੂੰ ਪ੍ਰੋਬਲਮ ਹੋਣੀ ਚਾਹੀਦੀ ਆ, ਮੈਂ ਤਾਂ ਤੁਹਾਨੂੰ ਕਹਿ ਰਹੀ ਹਾਂ ਕਿ ਚੱਲ ਨੰਬਰ ਦੇ ਦਿੰਨੇ ਆ, ਪਰ ਤੁਸੀਂ ਮੇਰੇ ਬਾਰੇ ਕਿੰਨਾ ਸੋਚਦੇ ਹੋ। ਮੈਂ ਕਿਹਾ, ਤੇਰੇ ਬਾਰੇ ਨਾ ਸੋਚਾਂ ਤਾਂ ਹੋਰ ਕਿਹਦੇ ਬਾਰੇ ਸੋਚਾਂ? ਗੋਪੀ ਕਹਿਣ ਲੱਗੀ, ਚੱਲ ਕੋਈ ਗੱਲ ਨਹੀਂ ਜੀ, ਤੁਹਾਨੂੰ ਇੱਦਾਂ ਲੱਗਦਾ ਕਿ ਆਪਾਂ ਨੂੰ WhatsApp 'ਤੇ ਗਰੁੱਪ ਬਣਾ ਲੈਣਾ ਚਾਹੀਦਾ ਤਾਂ ਮੈਂ ਬਣਾ ਲੈਂਦੀ ਹਾਂ। ਅਗਲੇ ਦਿਨ ਹੀ ਗੋਪੀ ਨੇ WhatsApp 'ਤੇ ਸਾਡਾ ਤਿੰਨਾਂ ਦਾ ਗਰੁੱਪ ਬਣਾ ਲਿਆ। ਉਸ ਵਿੱਚ ਅਸੀਂ ਹਾਸਾ ਮਜ਼ਾਕ ਕਰਦੇ ਰਹਿੰਦੇ ਸੀ। ਸੀਰਤ ਬੜੀਆਂ ਗੱਲਾਂ ਕਰਦੀ ਸੀ। ਮੈਂ ਸੀਰਤ ਨੂੰ ਕਹਿੰਦਾ ਸੀ ਕਿ ਆਪਣੇ ਵਰਗੀ ਗੋਪੀ ਨੂੰ ਵੀ ਬਣਾ ਲਾ, ਥੋੜ੍ਹਾ ਇਹਨੂੰ ਵੀ ਬੋਲਣ ਲਾ ਦੇ। ਪਰ ਗੋਪੀ ਫੋਨ 'ਤੇ ਤਾਂ ਬਥੇਰੀਆਂ ਗੱਲਾਂ ਕਰਦੀ ਸੀ, ਬਸ ਕਿਸੇ ਦੇ ਸਾਹਮਣੇ ਮੈਨੂੰ ਘੱਟ ਹੀ ਬੁਲਾਉਂਦੀ ਸੀ। ਉਹ ਕਹਿੰਦੀ ਸੀ ਕਿ ਮੈਨੂੰ ਬੜੀ ਸੰਗ ਲੱਗਦੀ ਆ। ਇੱਕ ਦਿਨ ਮੈਂ ਗਰੁੱਪ ਵਿੱਚ ਮੈਸੇਜ ਕੀਤਾ। ਮੈਂ ਸੀਰਤ ਨੂੰ ਕਿਹਾ ਕਿ ਸਾਨੂੰ ਇੱਕ ਦਿਨ ਫਿਰ ਮਿਲਾ ਦੇ। ਗੋਪੀ ਕਹਿਣ ਲੱਗੀ, ਮੈਂ ਨਹੀਂ ਮਿਲਣਾ, ਮੈਂ ਕੋਈ ਰਿਸਕ ਨਹੀਂ ਲੈਣਾ, ਮੈਂ ਕੋਈ ਬਦਨਾਮੀ ਨਹੀਂ ਚਾਹੁੰਦੀ। ਸੀਰਤ ਕਹਿਣ ਲੱਗੀ, ਜੇ ਪਿਆਰ ਕੀਤਾ ਤਾਂ ਫਿਰ ਡਰਦੀ ਕਿਉਂ ਆ? ਉਹ ਕਹਿੰਦੀ, ਡਰਨਾ ਪੈਂਦਾ ਆ, ਮੈਨੂੰ ਆਪਣੀ ਇੱਜ਼ਤ ਬੜੀ ਪਿਆਰੀ ਆ, ਮੈਂ ਨਹੀਂ ਚਾਹੁੰਦੀ ਕਿ ਛੋਟੀ ਜਿਹੀ ਗੱਲ ਪਿੱਛੇ ਮੇਰੀ ਇੱਜ਼ਤ ਰੁਲ ਜਾਵੇ। ਮੈਂ ਕਿਹਾ, ਤੂੰ ਫਿਕਰ ਨਾ ਕਰ, ਮੈਨੂੰ ਆਪਣੀ ਇੱਜ਼ਤ ਨਾਲੋਂ ਵੱਧ ਤੇਰੀ ਇੱਜ਼ਤ ਪਿਆਰੀ ਆ, ਕਿਉਂਕਿ ਮੈਂ ਤੈਨੂੰ ਆਪਣੀ ਇੱਜ਼ਤ ਹੀ ਸਮਝਦਾ। ਸੀਰਤ ਕਹਿਣ ਲੱਗੀ ਕਿ ਇਹ ਤਾਂ ਕੁਝ ਜ਼ਿਆਦਾ ਹੀ ਡਰਦੀ ਆ। ਮੈਂ ਕਿਹਾ, ਇਹ ਡਰਦੀ ਆ ਚੰਗੀ ਗੱਲ ਆ, ਪਰ ਮੈਂ ਵਿਆਹ ਤੋਂ ਪਹਿਲਾਂ ਕੁਝ ਯਾਦਾਂ ਬਣਾਉਣਾ ਚਾਹੁੰਦਾ। ਮੈਂ ਚਾਹੁੰਦਾ ਕਿ ਕੁਝ ਪਲ ਅਸੀਂ ਇਕੱਠੇ ਬੈਠ ਕੇ ਗੁਜ਼ਾਰੀਏ ਤਾਂ ਕਿ ਕੱਲ੍ਹ ਨੂੰ ਸਾਰੀ ਜ਼ਿੰਦਗੀ ਉਹ ਪਲ ਯਾਦ ਰਹਿਣ। ਮੈਂ ਗੋਪੀ ਨੂੰ ਫਿਰ ਮੁਲਾਕਾਤ ਲਈ ਮਨਾ ਲਿਆ ਸੀ। ਵੈਸੇ ਤਾਂ ਸਾਡੀ ਮੁਲਾਕਾਤ ਸਕੂਲ ਵਿੱਚ ਰੋਜ਼ ਹੀ ਹੁੰਦੀ ਸੀ, ਪਰ ਅਸੀਂ ਇੱਕ ਦੂਜੇ ਨੂੰ ਬੁਲਾਉਂਦੇ ਨਹੀਂ ਸੀ। ਅਸੀਂ ਇੱਕ ਦੂਜੇ ਨੂੰ ਦੂਰੋਂ ਹੀ ਵੇਖ ਲੈਂਦੇ ਸੀ, ਕਿਉਂਕਿ ਪੜ੍ਹਦੇ ਤਾਂ ਅਸੀਂ ਇੱਕ ਕਲਾਸ ਵਿੱਚ ਸੀ, ਪਰ ਅਸੀਂ ਬੈਠਦੇ ਅਲੱਗ-ਅਲੱਗ ਸੀ। ਮੁੰਡੇ ਅਲੱਗ ਬੈਠਦੇ ਸੀ ਤੇ ਕੁੜੀਆਂ ਅਲੱਗ ਬੈਠਦੀਆਂ ਸੀ। ਮੈਂ ਗੋਪੀ ਨੂੰ ਮਨਾ ਲਿਆ ਸੀ। ਗੋਪੀ ਕਹਿੰਦੀ ਸੀ ਕਿ ਹੁਣ ਕਿਤੇ ਹੋਰ ਜਗ੍ਹਾ ਮਿਲ ਲਵਾਂਗੇ, ਕਿਉਂਕਿ ਉਸ ਕੈਫੇ ਵਿੱਚ ਕਾਫੀ ਲੋਕ ਸੀ, ਕਈ ਵਾਰ ਕੋਈ ਵੇਖ ਲੈਂਦਾ। ਸੀਰਤ ਕਹਿਣ ਲੱਗੀ ਕਿ ਮੇਰੀ ਸਹੇਲੀ ਦੇ ਘਰ ਮਿਲ ਲਓ। ਮੇਰੀ ਸਹੇਲੀ ਦੇ ਘਰ ਕੋਈ ਨਹੀਂ ਹੁੰਦਾ, ਉਹਦੇ ਮੰਮੀ ਡੈਡੀ ਜੌਬ ਕਰਦੇ ਆ, ਉਹ ਜੌਬ 'ਤੇ ਚਲੇ ਜਾਂਦੇ ਆ, ਮੇਰੀ ਸਹੇਲੀ ਇਕੱਲੀ ਘਰ ਹੁੰਦੀ ਆ, ਉਹ ਸਲੂਨ ਆ ਜਾਂਦੀ ਆ, ਉਸ ਦਿਨ ਆਪਾਂ ਉਹਨੂੰ ਕਹਿ ਦੇਵਾਂਗੇ ਕਿ ਤੂੰ ਘਰ ਹੀ ਰਹੀਂ। ਮੈਂ ਕਿਹਾ, ਇਹ ਆਈਡੀਆ ਠੀਕ ਆ। ਸੀਰਤ ਮੈਨੂੰ ਕਹਿਣ ਲੱਗੀ, ਗੁਰੀ ਤੁਸੀਂ ਗੱਡੀ ਲਿਆਇਓ ਤੇ ਆਪਾਂ ਉਹਨਾਂ ਦੇ ਘਰ ਚਲੇ ਜਾਵਾਂਗੇ। ਮੈਂ ਗੱਡੀ ਲੈ ਕੇ ਸਲੂਨ 'ਤੇ ਪਹੁੰਚ ਗਿਆ। ਉੱਥੇ ਸਾਈਡ 'ਤੇ ਗੋਪੀ ਤੇ ਸੀਰਤ ਖੜੀਆਂ ਸੀ। ਮੈਂ ਉਹਨਾਂ ਨੂੰ ਗੱਡੀ ਵਿੱਚ ਬਿਠਾ ਲਿਆ। ਅਸੀਂ ਗੱਡੀ ਵਿੱਚ ਬੈਠ ਕੇ ਸੀਰਤ ਦੀ ਸਹੇਲੀ ਦੇ ਘਰ ਗਏ ਸੀ। ਸੀਰਤ ਨੇ ਆਪਣੀ ਸਹੇਲੀ ਦਾ ਘਰ ਮੈਨੂੰ ਦੱਸਿਆ। ਜਦੋਂ ਅਸੀਂ ਸੀਰਤ ਦੀ ਸਹੇਲੀ ਦੇ ਘਰ ਪਹੁੰਚੇ ਤਾਂ ਵੇਖਿਆ ਕਿ ਸੱਚੀ ਉਹਨਾਂ ਦੇ ਘਰ ਕੋਈ ਨਹੀਂ ਸੀ, ਸਿਰਫ ਉਹਦੀ ਸਹੇਲੀ ਸੀ। ਉਹ ਆਪਣਾ ਕੋਠੇ 'ਤੇ ਬੈਠ ਕੇ ਪੜ੍ਹ ਰਹੀ ਸੀ। ਮੈਂ ਤੇ ਗੋਪੀ ਰੂਮ ਵਿੱਚ ਜਾ ਰਹੇ ਸੀ। ਸੀਰਤ ਵਿਹੜੇ ਵਿੱਚ ਹੀ ਰੁਕ ਗਈ, ਪਰ ਗੋਪੀ ਉਹਨੂੰ ਨਾਲ ਲੈ ਕੇ ਗਈ। ਗੋਪੀ ਕਹਿਣ ਲੱਗੀ ਕਿ ਮੈਂ ਤਾਂ ਇਕੱਲੀ ਨੇ ਅੰਦਰ ਨਹੀਂ ਜਾਣਾ, ਮੈਨੂੰ ਘਬਰਾਹਟ ਹੋ ਰਹੀ ਆ। ਮੈਨੂੰ ਗੋਪੀ 'ਤੇ ਬੜਾ ਗੁੱਸਾ ਆ ਰਿਹਾ ਸੀ। ਉਹ ਹਰ ਵਾਰ ਉਹਨੂੰ ਨਾਲ ਰੱਖਦੀ ਸੀ, ਜਿਵੇਂ ਉਹਨੂੰ ਮੇਰੇ 'ਤੇ ਵਿਸ਼ਵਾਸ ਹੀ ਨਾ ਹੋਵੇ। ਸੀਰਤ ਮੇਰੇ ਮੂੰਹ ਵੱਲ ਵੇਖ ਰਹੀ ਸੀ। ਸ਼ਾਇਦ ਸੀਰਤ ਸਮਝ ਗਈ ਸੀ ਕਿ ਮੈਨੂੰ ਉਹਦਾ ਅੰਦਰ ਆਉਣਾ ਚੰਗਾ ਨਹੀਂ ਲੱਗਦਾ। ਸੀਰਤ ਬਾਰ-ਬਾਰ ਹੱਥ ਛੁਡਾ ਰਹੀ ਸੀ, ਪਰ ਗੋਪੀ ਨੇ ਉਹਨੂੰ ਧੱਕੇ ਨਾਲ ਅੰਦਰ ਲੈ ਆਂਦਾ।
ਮੈਂ ਵੀ ਫਿਰ ਬਿਲਕੁਲ ਨਹੀਂ ਸੰਗਿਆ। ਮੈਂ ਗੋਪੀ ਦਾ ਹੱਥ ਫੜ ਲਿਆ। ਸੀਰਤ ਵੀ ਸਾਹਮਣੇ ਹੀ ਸੀ। ਗੋਪੀ ਸ਼ਰਮਾ ਰਹੀ ਸੀ। ਮੈਂ ਉਹਦਾ ਹੱਥ ਫੜ ਕੇ ਬੈਠ ਗਿਆ ਤੇ ਉਹਦੇ ਨਾਲ ਗੱਲਾਂ ਕਰਨ ਲੱਗਾ। ਮੈਂ ਸੋਚਦਾ ਸੀ ਜੇਕਰ ਗੋਪੀ ਨੂੰ ਇੰਨਾ ਨਹੀਂ ਪਤਾ ਕਿ ਕਿਸੇ ਨੂੰ ਨਾਲ ਨਹੀਂ ਬਿਠਾਈਦਾ, ਫਿਰ ਮੈਨੂੰ ਕੀ ਆ। ਮੈਂ ਗੋਪੀ ਨਾਲ ਬੜੀਆਂ ਪਿਆਰ ਭਰੀਆਂ ਗੱਲਾਂ ਕਰਦਾ ਰਿਹਾ। ਮੈਂ ਗੋਪੀ ਨੂੰ ਕਿਹਾ ਕਿ ਤੂੰ ਅੱਜ ਪਿੰਕ ਸੂਟ ਵਿੱਚ ਬੜੀ ਸੋਹਣੀ ਲੱਗ ਰਹੀ ਆ। ਗੋਪੀ ਸ਼ਰਮਾ ਰਹੀ ਸੀ। ਸੀਰਤ ਚੁੱਪ ਕਰਕੇ ਬੈਠੀ ਸੀ। ਮੈਂ ਇੱਕ ਗੱਲ ਨੋਟ ਕੀਤੀ ਕਿ ਸੀਰਤ ਵਾਰ-ਵਾਰ ਮੇਰੇ ਮੂੰਹ ਵੱਲ ਦੇਖ ਰਹੀ ਸੀ। ਮੈਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਉਹ ਮੇਰੇ ਮੂੰਹ ਵੱਲ ਕਿਉਂ ਵੇਖ ਰਹੀ ਆ। ਮੈਂ ਅੱਕ ਕੇ ਉਹਨੂੰ ਪੁੱਛ ਹੀ ਲਿਆ ਕਿ ਕੀ ਗੱਲ ਹੋ ਗਈ। ਉਹ ਕਹਿਣ ਲੱਗੀ ਕੁਝ ਨਹੀਂ। ਥੋੜ੍ਹਾ ਟਾਈਮ ਗੱਲਾਂ ਕਰਨ ਤੋਂ ਬਾਅਦ ਅਸੀਂ ਉੱਥੇ ਪੀਜ਼ਾ ਮੰਗਵਾ ਲਿਆ ਤੇ ਅਸੀਂ ਉੱਥੇ ਬੈਠ ਕੇ ਤਿੰਨਾਂ ਜਣਿਆਂ ਨੇ ਪੀਜ਼ਾ ਖਾਧਾ। ਪੀਜ਼ਾ ਬੜਾ ਸਵਾਦ ਸੀ। ਪੀਜ਼ਾ ਖਾਣ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਕਿ ਚੱਲ ਮੈਂ ਤੁਹਾਨੂੰ ਛੱਡ ਆਉਣਾ, ਟਾਈਮ ਬਹੁਤ ਹੋ ਗਿਆ, ਮੈਨੂੰ ਵੀ ਘਰ ਵਿੱਚ ਕੰਮ ਆ। ਸੀਰਤ ਕਹਿਣ ਲੱਗੀ ਥੋੜ੍ਹਾ ਟਾਈਮ ਰੁਕ ਜਾਓ, ਤੁਹਾਡੇ ਨਾਲ ਬੜਾ ਜੀਅ ਲੱਗਿਆ ਹੋਇਆ। ਮੈਂ ਕਿਹਾ ਫੇਰ ਕਿਸੇ ਦਿਨ ਦੁਬਾਰਾ ਮਿਲਾਂਗੇ। ਗੋਪੀ ਕਹਿਣ ਲੱਗੀ ਮੈਂ ਨਹੀਂ ਆਉਣਾ ਦੁਬਾਰਾ ਮਿਲਣ। ਮੈਂ ਕਿਹਾ ਤੂੰ ਹਰ ਵਾਰੀ ਇੱਦਾਂ ਹੀ ਕਹਿੰਦੀ ਹੁੰਨੀ ਆ। ਫਿਰ ਮੈਂ ਉਹਨਾਂ ਦੋਵਾਂ ਨੂੰ ਪਾਰਲਰ 'ਤੇ ਛੱਡ ਆਇਆ। ਗੱਡੀ ਵਿੱਚ ਵੀ ਸੀਰਤ ਮੇਰੇ ਵੱਲ ਹੀ ਵੇਖ ਰਹੀ ਸੀ, ਪਤਾ ਨਹੀਂ ਉਹਨੂੰ ਕੀ ਹੋਇਆ ਸੀ। ਘਰ ਜਾ ਕੇ ਮੈਂ ਸਿੱਧਾ ਮੈਸੇਜ ਕੀਤਾ। ਮੈਂ ਉਹਨੂੰ ਪੁੱਛਿਆ ਕਿ ਤੂੰ ਮੇਰੇ ਵੱਲ ਕਿਉਂ ਵੇਖ ਰਹੀ ਸੀ, ਤੈਨੂੰ ਕੀ ਹੋ ਗਿਆ ਸੀ, ਕੋਈ ਗੱਲ ਹੋਈ ਆ? ਉਹ ਕਹਿਣ ਲੱਗੀ ਨਹੀਂ, ਗੱਲ ਤਾਂ ਕੋਈ ਨਹੀਂ ਹੋਈ, ਤੁਹਾਡਾ ਗੋਪੀ ਨਾਲ ਇੰਨਾ ਪਿਆਰ ਵੇਖ ਕੇ ਮੈਨੂੰ ਬੜਾ ਚੰਗਾ ਲੱਗਾ, ਤੁਸੀਂ ਕਿੰਨੇ ਚੰਗੇ ਹੋ, ਗੋਪੀ ਨੂੰ ਕਿੰਨਾ ਪਿਆਰ ਕਰਦੇ ਹੋ, ਨਾਲੇ ਗੋਪੀ ਕਿੰਨੀ ਸਿੰਪਲ ਜਿਹੀ ਕੁੜੀ ਆ। ਮੈਂ ਤਾਂ ਬਸ ਇਹੀ ਵੇਖਦੀ ਸੀ ਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਚੰਗੇ ਮੁੰਡੇ ਵੀ ਹੈਗੇ ਆ, ਕਿਉਂਕਿ ਮੇਰਾ ਬॉयਫ੍ਰੈਂਡ ਬੜਾ ਗੰਦਾ ਨਿਕਲਿਆ, ਉਹਨੇ ਮੈਨੂੰ ਧੋਖਾ ਦੇ ਦਿੱਤਾ। ਮੈਂ ਸੀਰਤ ਨੂੰ ਕਿਹਾ ਕਿ ਕੋਈ ਗੱਲ ਨਹੀਂ, ਜੋ ਕਿਸਮਤ ਵਿੱਚ ਲਿਖਿਆ ਹੁੰਦਾ ਉਹੀ ਹੁੰਦਾ, ਨਾਲੇ ਜੋ ਹੁੰਦਾ ਚੰਗੇ ਲਈ ਹੁੰਦਾ, ਤੂੰ ਉਹਦੇ ਲਈ ਪਛਤਾਵਾ ਨਾ ਕਰ। ਸੀਰਤ ਕਹਿਣ ਲੱਗੀ ਪਰ ਫਿਰ ਵੀ ਹਰ ਇੱਕ ਕੁੜੀ ਦੀ ਕਿਸਮਤ ਵਿੱਚ ਤੁਹਾਡੇ ਵਰਗਾ ਮੁੰਡਾ ਹੋਵੇ ਤਾਂ ਜ਼ਿੰਦਗੀ ਬਣ ਜਾਂਦੀ ਆ। ਇਸ ਤਰ੍ਹਾਂ ਕਾਫੀ ਰਾਤ ਤੱਕ ਮੇਰੇ ਨਾਲ ਚੈਟ ਕਰਦੀ ਰਹੀ। ਹੁਣ ਸਾਡੀ 12ਵੀਂ ਕਲਾਸ ਕੰਪਲੀਟ ਹੋ ਗਈ ਸੀ। 12ਵੀਂ ਕਲਾਸ ਤੋਂ ਬਾਅਦ ਮੈਂ ਕਾਲਜ ਵਿੱਚ ਪੜ੍ਹਨ ਲੱਗ ਗਿਆ ਸੀ, ਪਰ ਗੋਪੀ ਦੇ ਘਰਦਿਆਂ ਨੇ ਉਹਨੂੰ ਅੱਗੇ ਪੜ੍ਹਨ ਨਹੀਂ ਲਾਇਆ। ਉਹਨਾਂ ਨੇ ਗੋਪੀ ਨੂੰ ਸਿਲਾਈ ਸਿੱਖਣ ਲਈ ਪਿੰਡ ਲਗਾ ਦਿੱਤਾ। ਗੋਪੀ ਬੜਾ ਰੋਈ ਕਿਉਂਕਿ ਉਹ ਅੱਗੇ ਹੋਰ ਪੜ੍ਹਨਾ ਚਾਹੁੰਦੀ ਸੀ। ਮੈਂ ਗੋਪੀ ਨੂੰ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਐਵੇਂ ਟੈਨਸ਼ਨ ਨਾ ਲੈ, ਕੰਮ ਕੋਈ ਵੀ ਹੋਵੇ ਸਿੱਖਣਾ ਚਾਹੀਦਾ। ਚੱਲ ਜੇ ਉਹ ਚਾਹੁੰਦੇ ਆ ਕਿ ਤੂੰ ਸਿਲਾਈ ਦਾ ਕੰਮ ਸਿੱਖ ਲਵੇਂ ਤਾਂ ਵਧੀਆ ਆ, ਆਪਾਂ ਅੱਗੇ ਜਾ ਕੇ ਬੁਟੀਕ ਖੋਲ੍ਹ ਲਵਾਂਗੇ। ਗੋਪੀ ਮੈਨੂੰ ਕਹਿਣ ਲੱਗੀ ਤੁਸੀਂ ਕਿੰਨੇ ਚੰਗੇ ਹੋ, ਤੁਸੀਂ ਹਰ ਗੱਲ ਵਿੱਚ ਮੇਰਾ ਸਾਥ ਦਿੰਦੇ ਹੋ। ਮੈਨੂੰ ਤਾਂ ਲੱਗਿਆ ਸੀ ਕਿ ਤੁਸੀਂ ਇਸ ਗੱਲ 'ਤੇ ਗੁੱਸੇ ਹੋਵੋਗੇ ਕਿ ਘਰ ਦੇ ਪੜ੍ਹਨ ਕਿਉਂ ਨਹੀਂ ਲਾਉਂਦੇ, ਪਰ ਤੁਸੀਂ ਤਾਂ ਹਰ ਗੱਲ ਵਿੱਚ ਮੇਰਾ ਬੜਾ ਸਾਥ ਦਿੰਦੇ ਹੋ। ਉਹ ਵਾਰ-ਵਾਰ ਇੱਕੋ ਗੱਲ ਕਹਿੰਦੀ ਸੀ ਕਿ ਮੈਂ ਬੜੀ ਕਿਸਮਤ ਵਾਲੀ ਹਾਂ ਜੋ ਤੁਸੀਂ ਮੈਨੂੰ ਮਿਲੇ ਹੋ, ਪਰ ਮੈਂ ਵੀ ਆਪਣੇ ਆਪ ਨੂੰ ਬੜੀ ਕਿਸਮਤ ਵਾਲਾ ਸਮਝਦਾ ਸੀ ਕਿਉਂਕਿ ਅੱਜ ਕੱਲ੍ਹ ਦੀਆਂ ਕੁੜੀਆਂ ਬੜੀਆਂ ਤੇਜ਼ ਨੇ, ਮੈਨੂੰ ਕਿੰਨੀ ਭੋਲੀ ਭਾਲੀ ਕੁੜੀ ਮਿਲੀ ਸੀ। ਮੈਂ ਵੀ ਉਹਦਾ ਕਦੇ ਨਜਾਇਜ਼ ਫਾਇਦਾ ਨਹੀਂ ਉਠਾਇਆ ਸੀ। ਜੇ ਮੈਂ ਉਹਦੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਤੇਰੇ ਨਾਲ ਕਦੇ ਗਲਤ ਨਹੀਂ ਕਰੂੰਗਾ, ਤਾਂ ਮੈਂ ਉਹਦੇ ਨਾਲ ਕਦੇ ਕੁਝ ਗਲਤ ਨਹੀਂ ਕੀਤਾ ਸੀ, ਜਿਸ ਕਰਕੇ ਉਹ ਮੇਰੇ ਕੋਲ ਆਉਣ ਤੋਂ ਬਿਲਕੁਲ ਵੀ ਨਹੀਂ ਡਰਦੀ ਸੀ ਕਿਉਂਕਿ ਉਹਨੂੰ ਮੇਰੇ 'ਤੇ ਪੂਰਾ ਵਿਸ਼ਵਾਸ ਸੀ।
ਇਸ ਤਰ੍ਹਾਂ ਸਾਡਾ ਰਿਸ਼ਤਾ ਬਹੁਤ ਵਧੀਆ ਚੱਲ ਰਿਹਾ ਸੀ। ਪਰ ਅਚਾਨਕ ਇੱਕ ਦਿਨ ਕੀ ਹੋਇਆ, ਸੀਰਤ ਨੇ ਮੈਨੂੰ ਮੈਸੇਜ ਕੀਤਾ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਬੜਾ ਇਕੱਲਾਪਨ ਮਹਿਸੂਸ ਕਰਦੀ ਹਾਂ, ਤੁਸੀਂ ਮੇਰੇ ਨਾਲ ਥੋੜ੍ਹਾ ਟਾਈਮ ਫਰੈਂਡ ਤੌਰ 'ਤੇ ਗੱਲ ਕਰ ਲਿਆ ਕਰੋ, ਪਰ ਇਹ ਗੱਲ ਤੁਸੀਂ ਗੋਪੀ ਨੂੰ ਨਾ ਦੱਸਿਓ, ਸ਼ਾਇਦ ਉਹਨੂੰ ਬੁਰਾ ਲੱਗੇ। ਮੈਂ ਕਿਹਾ ਜਦੋਂ ਆਪਾਂ ਕੋਈ ਗਲਤ ਗੱਲ ਹੀ ਨਹੀਂ ਕਰਨੀ ਤਾਂ ਆਪਾਂ ਨੂੰ ਗੋਪੀ ਦਾ ਕੀ ਡਰ ਆ, ਕੋਈ ਗੱਲ ਨਹੀਂ, ਮੈਂ ਤੁਹਾਡੀ ਫੀਲਿੰਗ ਸਮਝਦਾ, ਪਰ ਮੈਂ ਗੋਪੀ ਨੂੰ ਦੱਸ ਕੇ ਹੀ ਕਰੂੰਗਾ, ਕਿਉਂਕਿ ਅੱਜ ਤੱਕ ਮੈਂ ਗੋਪੀ ਤੋਂ ਕਦੇ ਕੋਈ ਗੱਲ ਨਹੀਂ ਲੁਕੋਈ ਸੀ। ਫਿਰ ਸੀਰਤ ਮੈਨੂੰ ਕਹਿਣ ਲੱਗੀ, ਮੈਨੂੰ ਪਤਾ ਕਿ ਗੋਪੀ ਬੜੀ ਚੰਗੀ ਕੁੜੀ ਆ, ਉਹਦਾ ਦਿਲ ਬੜਾ ਵੱਡਾ ਆ, ਪਰ ਫਿਰ ਵੀ ਮੈਂ ਨਹੀਂ ਚਾਹੁੰਦੀ ਕਿ ਉਹਨੂੰ ਇਸ ਗੱਲ ਦਾ ਪਤਾ ਲੱਗੇ, ਕਿਉਂਕਿ ਉਹਨੂੰ ਬੁਰਾ ਲੱਗੂਗਾ। ਕੋਈ ਵੀ ਕੁੜੀ ਆਪਣੇ ਬॉयਫ੍ਰੈਂਡ ਨੂੰ ਕਿਸੇ ਨਾਲ ਪਰਸਨਲ ਤੌਰ 'ਤੇ ਗੱਲ ਕਰਦਾ ਨਹੀਂ ਵੇਖ ਸਕਦੀ, ਉਹਦੇ ਦਿਲ ਵਿੱਚ ਗਲਤ ਗੱਲਾਂ ਆ ਜਾਣਗੀਆਂ। ਮੈਂ ਕਿਹਾ ਇੱਦਾਂ ਦੀ ਉਹ ਹੈ ਹੀ ਨਹੀਂ ਕਿ ਉਹ ਕਿਸੇ ਬਾਰੇ ਗਲਤ ਸੋਚੇ, ਨਾਲੇ ਉਹ ਤਾਂ ਮੈਨੂੰ ਆਪ ਕਹਿੰਦੀ ਸੀ ਕਿ ਤੁਹਾਡਾ ਨੰਬਰ ਮੰਗਦੀ ਆ, ਉਹ ਤਾਂ ਮੈਂ ਹੀ ਉਹਨੂੰ ਕਿਹਾ ਸੀ ਕਿ ਗਰੁੱਪ ਵਿੱਚ ਐਡ ਕਰ ਲਾ, ਉਹ ਇੱਦਾਂ ਦੀ ਨਹੀਂ ਆ। ਉਹ ਕਹਿਣ ਲੱਗੀ ਠੀਕ ਆ। ਜਦੋਂ ਤੱਕ ਮੈਂ ਗੋਪੀ ਨੂੰ ਇਹ ਗੱਲ ਫੋਨ 'ਤੇ ਦੱਸੀ ਤਾਂ ਗੋਪੀ ਮੈਨੂੰ ਕਹਿਣ ਲੱਗੀ ਕਿ ਮੈਨੂੰ ਤਾਂ ਪਹਿਲਾਂ ਹੀ ਸੀਰਤ ਨੇ ਇਹ ਗੱਲ ਦੱਸ ਦਿੱਤੀ ਸੀ, ਇਹਦੇ ਵਿੱਚ ਇੰਨਾ ਸੀਰੀਅਸ ਹੋਣ ਵਾਲੀ ਕੀ ਗੱਲ ਆ, ਮੈਨੂੰ ਤੁਹਾਡੇ 'ਤੇ ਪੂਰਾ ਵਿਸ਼ਵਾਸ ਆ, ਤੁਸੀਂ ਐਵੇਂ ਨਾ ਗੱਲ ਨੂੰ ਵਧਾਇਆ ਕਰੋ। ਮੈਂ ਕਿਹਾ ਠੀਕ ਆ। ਇਸ ਤਰ੍ਹਾਂ ਸੀਰਤ ਮੇਰੇ ਨਾਲ ਫੋਨ 'ਤੇ ਗੱਲਾਂ ਕਰਦੀ ਰਹਿੰਦੀ ਸੀ ਅਤੇ ਮੈਸੇਜ 'ਤੇ ਵੀ ਗੱਲਾਂ ਕਰਦੀ ਰਹਿੰਦੀ ਸੀ। ਉਹ ਕਦੇ-ਕਦੇ ਫੋਨ ਵੀ ਕਰ ਲੈਂਦੀ ਸੀ। ਇੱਕ ਦਿਨ ਮੈਨੂੰ ਸੀਰਤ ਦਾ ਫੋਨ ਆਇਆ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਸਲੂਨ ਵਿੱਚੋਂ ਲੇਟ ਹੋ ਗਈ ਹਾਂ, ਪਲੀਜ਼ ਤੁਸੀਂ ਮੈਨੂੰ ਛੱਡ ਆਓਗੇ? ਮੈਂ ਕਿਹਾ ਮੈਂ ਤਾਂ ਹੁਣ ਘਰ ਜਾ ਰਿਹਾ, ਮੈਂ ਤਾਂ ਆਪਣੇ ਘਰ ਦੇ ਬਿਲਕੁਲ ਨੇੜੇ ਹਾਂ। ਉਹ ਮੈਨੂੰ ਕਹਿਣ ਲੱਗੀ ਕਿ ਪਲੀਜ਼ ਤੁਸੀਂ ਮੈਨੂੰ ਲੈ ਕੇ ਜਾਓ, ਮੈਂ ਬੜਾ ਲੇਟ ਹੋ ਗਈ ਹਾਂ, ਮੈਨੂੰ ਘਰ ਵਿੱਚ ਬੜਾ ਜ਼ਰੂਰੀ ਕੰਮ ਆ। ਮੈਂ ਕਿਹਾ ਚੱਲ ਠੀਕ ਆ। ਮੈਂ ਉੱਥੋਂ ਹੀ ਆਪਣੀ ਬਾਈਕ ਘੁਮਾਈ ਅਤੇ ਉਹਨੂੰ ਲੈਣ ਲਈ ਵਾਪਿਸ ਉਹਦੇ ਸਲੂਨ ਚਲਾ ਗਿਆ। ਜਦੋਂ ਮੈਂ ਸਲੂਨ ਗਿਆ ਤਾਂ ਉਹ ਸਲੂਨ ਦੇ ਅੱਗੇ ਖੜ੍ਹੀ ਸੀ। ਉਹ ਬੜਾ ਘਬਰਾਈ ਹੋਈ ਸੀ। ਮੈਂ ਕਿਹਾ ਕੀ ਹੋਇਆ? ਉਹ ਕਹਿਣ ਲੱਗੀ ਕਿ ਮੈਨੂੰ ਥੋੜ੍ਹੀ ਜਿਹੀ ਘਬਰਾਹਟ ਹੋ ਰਹੀ ਸੀ, ਇਸ ਕਰਕੇ ਮੈਂ ਕਿਹਾ ਕਿ ਤੁਸੀਂ ਮੈਨੂੰ ਛੱਡ ਆਓਗੇ, ਮੈਨੂੰ ਇਹ ਸੀ ਕਿ ਤੁਸੀਂ ਮੈਨੂੰ ਜਵਾਬ ਤਾਂ ਨਹੀਂ ਦਿਓਗੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆ ਜਾਓ। ਅਸੀਂ ਦੋਵੇਂ ਬਾਈਕ 'ਤੇ ਉਹਦੇ ਘਰ ਵੱਲ ਚੱਲ ਪਏ। ਜਦੋਂ ਉਹਦੇ ਘਰ ਪਹੁੰਚੇ ਤਾਂ ਉਹ ਕਹਿਣ ਲੱਗੀ ਕਿ ਆ ਜਾਓ ਹੁਣ ਚਾਹ ਪੀ ਕੇ ਜਾਇਓ। ਮੈਂ ਕਿਹਾ ਨਹੀਂ ਨਹੀਂ, ਮੈਂ ਚੱਲਦਾ ਹਾਂ, ਕਿਉਂਕਿ ਸੀਰਤ ਦੇ ਘਰ ਦੇ ਉਸ ਟਾਈਮ ਘਰ ਨਹੀਂ ਸੀ। ਪਰ ਇਹ ਗੱਲ ਦਾ ਮੈਨੂੰ ਬਾਅਦ ਵਿੱਚ ਪਤਾ ਲੱਗਾ। ਉਹ ਧੱਕੇ ਨਾਲ ਹੀ ਮੈਨੂੰ ਅੰਦਰ ਲੈ ਗਈ। ਜਦੋਂ ਮੈਂ ਅੰਦਰ ਗਿਆ ਤਾਂ ਮੈਂ ਉਹਨੂੰ ਕਿਹਾ ਕਿ ਤੇਰੇ ਘਰ ਦੇ ਗਲਤ ਤਾਂ ਨਹੀਂ ਸੋਚਣਗੇ? ਉਹ ਕਹਿਣ ਲੱਗੀ ਨਹੀਂ ਨਹੀਂ, ਆ ਜਾਓ। ਜਦੋਂ ਮੈਂ ਉਹਦੇ ਘਰ ਗਿਆ ਤਾਂ ਘਰ ਵਿੱਚ ਕੋਈ ਨਹੀਂ ਸੀ। ਉਹ ਮੈਨੂੰ ਕਹਿਣ ਲੱਗੀ ਹਾਂ ਮੈਂ ਤੁਹਾਨੂੰ ਦੱਸਣਾ ਹੀ ਭੁੱਲ ਗਈ, ਅੱਜ ਮੇਰੇ ਘਰਦਿਆਂ ਨੇ ਜ਼ਰੂਰੀ ਕੰਮ ਜਾਣਾ ਸੀ, ਉਹ ਬਸ ਥੋੜ੍ਹੇ ਟਾਈਮ ਤੱਕ ਆ ਜਾਣਗੇ, ਉਹਨਾਂ ਦਾ ਮੈਨੂੰ ਫੋਨ ਆ ਗਿਆ ਸੀ। ਮੈਂ ਕਿਹਾ ਠੀਕ ਆ। ਉਹ ਮੇਰੇ ਲਈ ਕੋਕ ਲੈ ਕੇ ਆਈ। ਮੈਂ ਉਹਨੂੰ ਮਨ੍ਹਾ ਵੀ ਕਰ ਰਿਹਾ ਸੀ, ਪਰ ਉਹਨੇ ਮੈਨੂੰ ਧੱਕੇ ਨਾਲ ਹੀ ਫੜਾ ਦਿੱਤਾ। ਉਹ ਕਹਿਣ ਲੱਗੀ ਕਿ ਫਿਰ ਮੇਰੀ ਭੈਣ ਕਹੂਗੀ ਕਿ ਤੂੰ ਮੇਰੇ ਘਰ ਵਾਲੇ ਦੀ ਕੀ ਸੇਵਾ ਕੀਤੀ। ਮੈਂ ਕਿਹਾ ਚੱਲ ਠੀਕ ਆ। ਫਿਰ ਮੈਂ ਕੋਕ ਫੜ ਕੇ ਪੀ ਲਿਆ। ਕੋਕ ਪਤਾ ਨਹੀਂ ਕਿਉਂ ਮੈਨੂੰ ਥੋੜ੍ਹਾ ਕੌੜਾ ਜਿਹਾ ਲੱਗ ਰਿਹਾ ਸੀ। ਮੈਂ ਇਹ ਗੱਲ ਉਹਨੂੰ ਕਹੀ ਨਹੀਂ, ਕਿਉਂਕਿ ਮੈਨੂੰ ਇਹ ਲੱਗ ਰਿਹਾ ਸੀ ਕਿ ਜੇ ਮੈਂ ਇੱਦਾਂ ਕਹਿ ਦਿੱਤਾ ਤਾਂ ਉਹ ਮੈਨੂੰ ਗਲਤ ਨਾ ਸਮਝੇ, ਇਸ ਲਈ ਮੈਂ ਚੁੱਪ ਰਿਹਾ। ਫਿਰ ਮੈਂ ਕੋਕ ਪੀ ਕੇ ਜਾਣ ਲੱਗਾ ਤਾਂ ਉਹ ਮੈਨੂੰ ਕਹਿਣ ਲੱਗੀ ਕਿ ਮੈਂ ਚਾਹ ਬਣਾਉਣੀ ਆ। ਉਹ ਰਸੋਈ ਵਿੱਚ ਚਾਹ ਬਣਾਉਣ ਚਲੀ ਗਈ।
ਉਹ ਮੈਨੂੰ ਉੱਥੇ ਖੜ੍ਹ ਕੇ ਆਵਾਜ਼ ਲਗਾ ਰਹੀ ਸੀ। ਜਦੋਂ ਮੈਂ ਰਸੋਈ ਵਿੱਚ ਗਿਆ ਤਾਂ ਉਹ ਮੈਨੂੰ ਕਹਿਣ ਲੱਗੀ, ਸਾਡਾ ਘਰ ਵੇਖ ਲਵੋ, ਸੋਹਣਾ ਆ। ਮੇਰੇ ਸਿਰ ਨੂੰ ਕੁਝ ਹੋ ਰਿਹਾ ਸੀ, ਪਤਾ ਨਹੀਂ ਕਿਉਂ ਮੇਰਾ ਸਿਰ ਭਾਰੀ ਭਾਰੀ ਹੋ ਗਿਆ। ਮੈਨੂੰ ਥੋੜ੍ਹਾ ਜਿਹਾ ਅਜੀਬ ਜਿਹਾ ਲੱਗ ਰਿਹਾ ਸੀ। ਜਦੋਂ ਮੈਂ ਤੁਰ ਰਿਹਾ ਸੀ ਤਾਂ ਮੈਨੂੰ ਚੱਕਰ ਆ ਰਹੇ ਸੀ। ਮੈਂ ਉਹਨੂੰ ਕਿਹਾ ਕਿ ਚਾਹ ਨੂੰ ਰਹਿਣ ਦੇ, ਮੈਂ ਚੱਲਦਾ ਆਂ। ਪਰ ਜਦੋਂ ਮੈਂ ਤੁਰ ਰਿਹਾ ਸੀ ਮੈਨੂੰ ਚੱਕਰ ਆ ਰਹੇ ਸੀ, ਇਸ ਕਰਕੇ ਮੈਂ ਰਸੋਈ ਵਿੱਚ ਕੁਰਸੀ 'ਤੇ ਬੈਠ ਗਿਆ। ਫਿਰ ਸੀਰਤ ਮੈਨੂੰ ਫੜ ਕੇ ਬੈੱਡਰੂਮ ਵਿੱਚ ਲੈ ਗਈ। ਬੈੱਡਰੂਮ ਵਿੱਚ ਜਾ ਕੇ ਮੇਰੀਆਂ ਤਾਂ ਅੱਖਾਂ ਹੀ ਬੰਦ ਹੋ ਗਈਆਂ। ਉਸ ਤੋਂ ਬਾਅਦ ਮੇਰੀਆਂ ਅੱਖਾਂ ਅੱਗੇ ਹਨੇਰਾ ਜਿਹਾ ਆ ਗਿਆ। ਮੈਨੂੰ ਥੋੜ੍ਹੀ ਨੀਂਦ ਜਿਹੀ ਆਉਣ ਲੱਗੀ। ਸੀਰਤ ਨੇ ਮੈਨੂੰ ਬੈੱਡ 'ਤੇ ਪਾ ਦਿੱਤਾ ਤੇ ਲਾਈਟ ਬੰਦ ਕਰ ਦਿੱਤੀ। ਉਸ ਤੋਂ ਬਾਅਦ ਸੀਰਤ ਮੈਨੂੰ ਗਲਤ ਤਰੀਕੇ ਨਾਲ ਟੱਚ ਕਰਨ ਲੱਗੀ। ਮੈਂ ਪਹਿਲਾਂ ਤਾਂ ਉਹਨੂੰ ਥੋੜ੍ਹਾ ਜਿਹਾ ਰੋਕ ਰਿਹਾ ਸੀ, ਪਰ ਜਿਉਂ-ਜਿਉਂ ਉਹ ਮੈਨੂੰ ਇਸ ਤਰ੍ਹਾਂ ਟੱਚ ਕਰਨ ਲੱਗੀ, ਮੇਰਾ ਮਨ ਬਦਲਣ ਲੱਗਾ, ਕਿਉਂਕਿ ਮੈਂ ਇਸ ਤਰ੍ਹਾਂ ਪਹਿਲਾਂ ਕਿਸੇ ਨਾਲ ਕਦੇ ਨਹੀਂ ਕੀਤਾ ਸੀ। ਮੈਨੂੰ ਥੋੜ੍ਹਾ ਵਧੀਆ ਲੱਗਣ ਲੱਗ ਗਿਆ। ਉਹਨੇ ਮੈਨੂੰ ਇਸ ਤਰੀਕੇ ਨਾਲ ਹੀ ਟੱਚ ਕੀਤਾ ਕਿ ਮੈਨੂੰ ਵਧੀਆ ਲੱਗੇ। ਮੈਨੂੰ ਥੋੜ੍ਹੀ ਸੁਰਤ ਸੀ ਤੇ ਥੋੜ੍ਹਾ ਥੋੜ੍ਹਾ ਨਸ਼ਾ ਹੋ ਰਿਹਾ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹਨੇ ਮੇਰੀ ਕੋਕ ਵਿੱਚ ਕੁਝ ਮਿਲਾਇਆ ਹੋਵੇ। ਬਸ ਹੌਲੀ-ਹੌਲੀ ਸਾਡੇ ਦੋਵਾਂ ਵਿੱਚ ਉਹ ਕੁਝ ਹੋਣ ਲੱਗ ਪਿਆ ਜੋ ਨਹੀਂ ਹੋਣਾ ਚਾਹੀਦਾ ਸੀ। ਮੈਂ ਸੀਰਤ ਨਾਲ ਇੱਕ ਰਜਾਈ ਵਿੱਚ ਪੈ ਗਿਆ। ਮੈਂ ਵੀ ਉਹਨੂੰ ਹੱਥ ਪਾ ਲਿਆ। ਬਸ ਫਿਰ ਸਾਡੇ ਦੋਵਾਂ ਵਿੱਚ ਸਭ ਕੁਝ ਹੋ ਗਿਆ। ਮੈਂ ਪੂਰਾ 1 ਘੰਟਾ ਉਹਨਾਂ ਦੇ ਘਰ ਰਿਹਾ। 1 ਘੰਟੇ ਬਾਅਦ ਜਦੋਂ ਮੈਂ ਉੱਠਿਆ, ਲਾਈਟ ਔਨ ਕੀਤੀ, ਮੈਂ ਸੀਰਤ ਨੂੰ ਕਿਹਾ ਕਿ ਇਹ ਕੀ ਹੋ ਰਿਹਾ, ਮੇਰਾ ਸਿਰ ਅਜੇ ਵੀ ਬਹੁਤ ਭਾਰੀ ਭਾਰੀ ਸੀ। ਸੀਰਤ ਕਹਿਣ ਲੱਗੀ, ਕੁਝ ਨਹੀਂ, ਜੋ ਹੋਣਾ ਸੀ ਉਹ ਹੋ ਗਿਆ, ਹੁਣ ਤੁਸੀਂ ਟੈਨਸ਼ਨ ਨਾ ਲਓ। ਮੈਂ ਜਲਦੀ ਜਲਦੀ ਉੱਠ ਕੇ ਆਪਣੇ ਬੂਟ ਪਾਉਣ ਲੱਗਾ। ਮੈਂ ਕਿਹਾ, ਮੇਰੇ ਬੂਟ ਕਿਹਨੇ ਉਤਾਰੇ ਸੀ? ਉਹ ਕਹਿਣ ਲੱਗੀ, ਮੈਂ ਹੀ ਉਤਾਰੇ ਸੀ। ਮੇਰਾ ਦਿਲ ਬੜੇ ਜ਼ੋਰ ਨਾਲ ਧੜਕ ਰਿਹਾ ਸੀ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਹੁਣ ਮੈਂ ਕੀ ਕਰਾਂ। ਮੈਂ ਜਲਦੀ ਜਲਦੀ ਉੱਥੋਂ ਉੱਠ ਕੇ ਬਾਈਕ ਚੱਕ ਕੇ ਆਪਣੇ ਘਰ ਵੱਲ ਨੂੰ ਹੋ ਗਿਆ। ਰਾਹ ਵਿੱਚ ਜਾਂਦਾ ਵੀ ਮੈਂ ਇਹੀ ਸੋਚ ਰਿਹਾ ਸੀ ਕਿ ਸਭ ਮੈਂ ਕੀ ਕਰ ਬੈਠਾ। ਅਜੇ ਤੱਕ ਵੀ ਮੈਨੂੰ ਨਸ਼ਾ ਨਹੀਂ ਉਤਰਿਆ ਸੀ। ਮੇਰੇ ਕੋਲੋਂ ਚੰਗੀ ਤਰ੍ਹਾਂ ਬਾਈਕ ਵੀ ਨਹੀਂ ਚਲਾਈ ਜਾ ਰਹੀ ਸੀ। ਮੇਰੇ ਦਿਲ ਵਿੱਚ ਬੜਾ ਪਛਤਾਵਾ ਸੀ ਕਿ ਇਹ ਮੈਂ ਕੀ ਕਰ ਬੈਠਾ। ਮੈਂ ਜਲਦੀ ਜਲਦੀ ਆਪਣੇ ਘਰ ਜਾ ਕੇ ਆਪਣਾ ਮੂੰਹ ਧੋਤਾ, ਫਿਰ ਵੀ ਮੈਨੂੰ ਚੱਕਰ ਆਉਣੋਂ ਨਹੀਂ ਹਟੇ ਸੀ। ਫਿਰ ਮੈਂ ਜਾ ਕੇ ਪੈ ਗਿਆ। ਮੈਨੂੰ ਨਹੀਂ ਪਤਾ ਲੱਗਾ ਮੈਨੂੰ ਕਦੋਂ ਨੀਂਦ ਆ ਗਈ। ਮੈਂ ਤਾਂ ਉਸ ਦਿਨ ਰੋਟੀ ਵੀ ਨਹੀਂ ਖਾਧੀ। ਘਰਦਿਆਂ ਨੇ ਮੈਨੂੰ ਉਠਾਇਆ ਵੀ, ਪਰ ਮੈਂ ਕਿਹਾ ਕਿ ਮੈਂ ਕੁਝ ਖਾ ਆਇਆ ਬਾਹਰੋਂ, ਮੈਂ ਕੁਝ ਨਹੀਂ ਖਾਣਾ। ਮੈਂ ਗੋਪੀ ਨਾਲ ਵੀ ਗੱਲ ਨਾ ਕੀਤੀ। ਜਦੋਂ ਸਵੇਰ ਨੂੰ ਉੱਠਿਆ ਤਾਂ ਮੈਂ ਬੜਾ ਰੋਇਆ, ਕਿਉਂਕਿ ਇਹ ਮੈਂ ਕਰਨਾ ਨਹੀਂ ਚਾਹੁੰਦਾ ਸੀ। ਸੀਰਤ ਨੇ ਮੇਰੇ ਨਾਲ ਧੋਖਾ ਕਰ ਦਿੱਤਾ। ਮੈਂ ਸੀਰਤ ਨੂੰ ਫੋਨ ਲਾਇਆ ਤੇ ਮੈਂ ਉਹਨੂੰ ਕਿਹਾ ਕਿ ਤੂੰ ਚੰਗਾ ਨਹੀਂ ਕੀਤਾ, ਤੂੰ ਕਿਹੜੇ ਜਨਮਾਂ ਦਾ ਮੇਰੇ ਕੋਲੋਂ ਵੈਰ ਲਿਆ। ਸੀਰਤ ਮੈਨੂੰ ਕਹਿਣ ਲੱਗੀ ਕਿ ਮੈਂ ਤੈਨੂੰ ਪਸੰਦ ਕਰਨ ਲੱਗੀ ਆਂ ਤੇ ਮੈਨੂੰ ਪਤਾ ਸੀ ਕਿ ਤੂੰ ਗੋਪੀ ਨੂੰ ਬੜਾ ਪਿਆਰ ਕਰਦਾ, ਤੂੰ ਮੇਰੇ ਨਾਲ ਸਿੱਧੀ ਤਰ੍ਹਾਂ ਰਿਸ਼ਤਾ ਨਹੀਂ ਬਣਾਉਣਾ, ਇਸ ਕਰਕੇ ਮੈਂ ਇਹ ਤਰੀਕਾ ਅਪਣਾਇਆ, ਕਿਉਂਕਿ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਮੇਰੇ ਘਰਦਿਆਂ ਨੇ ਲੇਟ ਆਉਣਾ ਆ, ਇਸ ਕਰਕੇ ਮੈਂ ਇਹ ਸਭ ਕੀਤਾ। ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ, ਤੇਰੀਆਂ ਗੱਲਾਂ ਨੇ ਮੈਨੂੰ ਮੋਹ ਲਿਆ। ਮੈਂ ਉਹਨੂੰ ਕਿਹਾ ਕਿ ਮੈਂ ਤੇਰਾ ਕਦੇ ਨਹੀਂ ਹੋਊਂਗਾ, ਇਹ ਤੂੰ ਭੁਲੇਖਾ ਕੱਢ ਦੇ। ਉਹ ਕਹਿਣ ਲੱਗੀ ਕਿ ਮੇਰੇ ਕੋਲੇ ਸਾਰੇ ਸਬੂਤ ਨੇ, ਹੁਣ ਤੂੰ ਮੈਨੂੰ ਨਹੀਂ ਛੱਡ ਸਕਦਾ, ਤੈਨੂੰ ਮੇਰੇ ਨਾਲ ਹੀ ਵਿਆਹ ਕਰਾਉਣਾ ਪਊਗਾ। ਮੈਂ ਕਿਹਾ ਤੈਨੂੰ ਸ਼ਰਮ ਨਹੀਂ ਆਈ, ਤੂੰ ਗੋਪੀ ਦੀ ਭੈਣ ਹੋ ਕੇ ਉਹਦਾ ਹੀ ਘਰ ਉਜਾੜਨ ਤੇ ਲੱਗੀ ਆ। ਉਹ ਕਹਿਣ ਲੱਗੀ ਕਿ ਮੈਨੂੰ ਨਹੀਂ ਪਤਾ, ਬਸ ਮੈਂ ਮਜਬੂਰ ਆ, ਮੈਨੂੰ ਤੇਰੇ ਵਰਗਾ ਮੁੰਡਾ ਚਾਹੀਦਾ ਸੀ ਜੋ ਮੈਨੂੰ ਮਿਲ ਗਿਆ।
ਮੈਂ ਤੇਰੇ ਨਾਲ ਹੀ ਰਹਿਣਾ ਆ। ਉਸ ਦਿਨ ਦੀ ਸਾਰੀ ਵੀਡੀਓ ਮੇਰੇ ਕੋਲ ਪਈ ਆ, ਮੈਂ ਪਹਿਲਾਂ ਹੀ ਉੱਥੇ ਵੀਡੀਓ ਬਣਾ ਲਈ ਸੀ। ਹੁਣ ਤੂੰ ਇਸ ਗੱਲ ਤੋਂ ਨਹੀਂ ਮੁੱਕਰ ਸਕਦਾ। ਮੈਂ ਕਿਹਾ, ਇਸ ਵਿੱਚ ਮੇਰੀ ਕੋਈ ਮਰਜ਼ੀ ਨਹੀਂ ਸੀ, ਇਹ ਸਭ ਤੂੰ ਕੀਤਾ। ਤੂੰ ਮੈਨੂੰ ਨਸ਼ੇ ਤੇ ਲਾ ਕੇ ਮੇਰੇ ਕੋਲੋਂ ਇਹ ਸਭ ਕਰਵਾ ਲਿਆ। ਉਸ ਦਿਨ ਤੋਂ ਬਾਅਦ ਤਾਂ ਮੈਂ ਡਿਪਰੈਸ਼ਨ ਵਿੱਚ ਹੀ ਜਾਣ ਲੱਗ ਪਿਆ। ਇੱਕ ਦੋ ਵਾਰ ਮੈਂ ਮਰਨ ਦੀ ਵੀ ਕੋਸ਼ਿਸ਼ ਕੀਤੀ, ਕਿਉਂਕਿ ਮੇਰਾ ਗੋਪੀ ਨਾਲ ਰਿਲੇਸ਼ਨ ਖਤਮ ਹੋ ਗਿਆ ਸੀ, ਕਿਉਂਕਿ ਸੀਰਤ ਨੇ ਉਹਨੂੰ ਉਹ ਵੀਡੀਓ ਵਿਖਾ ਦਿੱਤੀ ਸੀ। ਮੈਂ ਬਥੇਰਾ ਸਮਝਾਇਆ ਸੀ ਗੋਪੀ ਨੂੰ ਕਿ ਇਹ ਸਭ ਇਹਨੇ ਨਸ਼ਾ ਪਿਲਾ ਕੇ ਕੀਤਾ, ਪਰ ਉਹ ਨਾ ਮੰਨੇ। ਮਜਬੂਰ ਹੋ ਕੇ ਮੈਨੂੰ ਸੀਰਤ ਨਾਲ ਵਿਆਹ ਕਰਵਾਉਣਾ ਪਿਆ। ਮੈਂ ਸੀਰਤ ਨਾਲ ਇੱਕ ਰਿਸ਼ਤਾ ਨਿਭਾ ਰਿਹਾ, ਪਰ ਮੈਂ ਉਹਨੂੰ ਅੱਜ ਵੀ ਪਿਆਰ ਨਹੀਂ ਕਰਦਾ ਤੇ ਨਾ ਹੀ ਕਦੇ ਕਰ ਪਾਊਂਗਾ, ਕਿਉਂਕਿ ਮੇਰਾ ਪਹਿਲਾ ਤੇ ਆਖਰੀ ਪਿਆਰ ਗੋਪੀ ਸੀ। ਤੇ ਮੈਨੂੰ ਇੱਕ ਗੱਲ ਦੀ ਸਮਝ ਲੱਗ ਗਈ ਕਿ ਕਿਸੇ ਤੇ ਇੰਨਾ ਯਕੀਨ ਨਹੀਂ ਕਰਨਾ ਚਾਹੀਦਾ, ਕਿਉਂਕਿ ਮੇਰੇ ਕੀਤੇ ਯਕੀਨ ਨੇ ਅੱਜ ਮੈਨੂੰ ਕਿੱਥੇ ਲਿਆ ਕੇ ਖੜ੍ਹਾ ਕਰ ਦਿੱਤਾ। ਮੇਰਾ ਤੇ ਗੋਪੀ ਦਾ ਇੰਨਾ ਪਿਆਰਾ ਰਿਸ਼ਤਾ ਤੁੜਵਾ ਦਿੱਤਾ। ਮੈਂ ਸੀਰਤ ਨੂੰ ਕਦੇ ਵੀ ਇਸ ਗੱਲ ਲਈ ਮਾਫ ਨਹੀਂ ਕਰੂੰਗਾ। ਸੀਰਤ ਨੇ ਆਪਣੇ ਘਰ ਕਹਿ ਦਿੱਤਾ ਸੀ ਕਿ ਮੈਂ ਇਸ ਮੁੰਡੇ ਨੂੰ ਪਿਆਰ ਕਰਦੀ ਤੇ ਉਹ ਵੀ ਮੈਨੂੰ ਪਿਆਰ ਕਰਦਾ। ਇਸ ਵੀਡੀਓ ਦੇ ਡਰ ਤੋਂ ਮੈਨੂੰ ਵੀ ਇਹੀ ਕਹਿਣਾ ਪਿਆ ਕਿ ਮੈਂ ਇਸ ਕੁੜੀ ਨੂੰ ਪਸੰਦ ਕਰਦਾ ਆਂ, ਪਰ ਅੱਜ ਤੱਕ ਮੈਂ ਉਹਨੂੰ ਟੱਚ ਵੀ ਨਹੀਂ ਕੀਤਾ। ਅਸੀਂ ਰਹਿੰਦੇ ਇੱਕ ਕਮਰੇ ਵਿੱਚ ਆਂ, ਪਰ ਅਣਜਾਣ ਦੀ ਤਰ੍ਹਾਂ ਰਹਿੰਦੇ ਆਂ। ਮੈਂ ਉਹਨੂੰ ਕਦੇ ਵੀ ਪਤਨੀ ਵਾਲੇ ਹੱਕ ਨਹੀਂ ਦਊਂਗਾ ਤੇ ਨਾ ਹੀ ਮੇਰੇ ਕੋਲੋਂ ਇਹ ਹੋਣਾ ਆ। ਮੇਰੀ ਇੱਕ ਗਲਤੀ ਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਇਸ ਕਰਕੇ ਕਦੇ ਵੀ ਕਿਸੇ ਤੇ ਅੱਖਾਂ ਮੀਚ ਕੇ ਯਕੀਨ ਨਹੀਂ ਕਰਨਾ ਚਾਹੀਦਾ। ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਚੁਸਤ ਬਣ ਕੇ ਰਹਿਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਲੋਕ ਕਰਦੇ ਕੁਝ ਹੋਰ ਨੇ ਤੇ ਦੱਸਦੇ ਕੁਝ ਹੋਰ ਨੇ। ਮੈਂ ਨਹੀਂ ਚਾਹੁੰਦਾ ਜੋ ਮੇਰੇ ਨਾਲ ਹੋਇਆ ਉਹ ਕਿਸੇ ਹੋਰ ਨਾਲ ਵੀ ਹੋਵੇ। ਇਸ ਕਰਕੇ ਆਪਣੀ ਜ਼ਿੰਦਗੀ ਸਾਵਧਾਨੀ ਨਾਲ ਜੀਓ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।